ਪਚਵੰਜਾ, ਸੱਠ, ਸੱਤਰ ਵੀਰੇ, ਛੋੜ ਕੋਈ ਨਹੀਂ ਹੈਗੀ। ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਨੱਬੇ ਤੇ ਵੀਹ, ਪੱਚੀ, ਤੀਹ, ਪੰਜਾਹ।
ਉਹ ਪਚਵੰਜਾ ਲੈਣਾ ਨਹੀਂ ਆਪਾਂ ਭਾਵੇਂ।
ਜੈ ਪਚਵੰਜਾ।
ਹਾਂ।
ਸੀ ਵਤਨ ਦੀ ਮਿੱਟੀ ਹੈ ਵੀਰੇ, ਵਤਨ ਦੀ ਮਿੱਟੀ ਹੈ, ਇਹ ਤਾਂ ਆਵੇਗੀ ਆਵੇਗੀ ਜਾਏ।
ਸੱਤ ਸੌ ਜੀ, ਪੰਜ ਜੀ, ਦਸ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆਂ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ। ਆਪਾਂ ਅੱਜ ਨਾ ਫਿਰੋਜ਼ਪੁਰ ਮੰਡੀ ਦੇ ਵਿੱਚ ਬਾਈ ਤੁਹਾਨੂੰ ਆਲੂਆਂ ਦੀ ਬੋਲੀ ਵਿਖਾਉਣ ਆਏ ਆ ਹਨਾ। ਤੇ ਫਿਰੋਜ਼ਪੁਰ ਮੰਡੀ ਦੇ ਵਿੱਚ ਆਲੂ ਵਿਕਦਾ ਧੜਾ ਧੜ। ਪਹਿਲਾਂ ਤੁਹਾਨੂੰ ਨਗ ਵਿਖਾਈਏ ਕਿੰਨੇ ਆ ਤੇ ਵੀਡੀਓ ਸ਼ੇਅਰ ਕਰ ਦਿਓ ਜੇ ਦੱਬ ਕੇ ਮਿੱਤਰੋ। ਅੱਜ ਜਿਹੜਾ ਆਲੂ ਦਾ ਰੇਟ ਕੀ ਚੱਲਣਾ, ਅੱਜ ਤਰੀਕ ਹੋ ਗਈ ਯਾਨੀ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਤੇ ਦਿਨ ਹੋ ਗਿਆ ਬਾਈ ਅੱਜ ਲਾ ਲਓ ਹਿਸਾਬ ਕਿਤਾਬ ਤੁਸੀਂ ਮੰਡੇ, ਟਿਊਜ਼ਡੇ, ਵੈਡਨਸਡੇ, ਵੀਰਵਾਰ ਹੋ ਗਿਆ ਬਾਈ। ਆਲੂਆਂ ਦੀ ਬੋਲੀ ਮਿੱਤਰੋ, ਆਲੂਆਂ ਤੇ ਜਿਹੜੇ ਅੱਜ ਪਟਾਕੇ ਪੈਣ ਵਾਲੇ ਆ ਬਾਈ। ਇੱਧਰ ਦੇਖੋ ਤੁਸੀਂ, ਵਪਾਰੀ ਖੜੇ ਆ, ਵਿੱਚ ਕਿਸਾਨ ਭਰਾ ਖੜੇ ਆ, ਸਾਰੇ ਵਪਾਰੀ ਖੜੇ ਆ ਹਨਾ। ਤੇ ਜਿਹੜਾ ਮੇਨ ਜਿਹੜਾ ਫਿਰੋਜ਼ਪੁਰ ਆ ਜਾਂਦਾ ਜੀ, ਫਿਰੋਜ਼ਪੁਰ ਮੰਡੀ ਆ ਜਾਂਦੀ ਜਿਹੜੀ ਆਲੂਆਂ ਵਾਸਤੇ, ਇਹ ਗੜ੍ਹ ਆ ਜਾਂਦਾ ਬਾਈ ਫਿਰੋਜ਼ਪੁਰ ਆਲੂਆਂ ਦਾ। ਤੇ ਇੱਥੋਂ ਜਾਨੀ ਲੋਡ ਹੋ ਹੋ ਕੇ ਇੱਥੋਂ ਦੁਕਾਨਾਂ ਤੋਂ ਸਾਰਾ ਆਲੂ ਲੋਡ ਹੋ ਹੋ ਕੇ ਆਪਣੇ ਦੁਨੀਆਂ ਦੇ ਵਿੱਚ ਆਲ ਓਵਰ ਮੰਡੀਆਂ ਦੇ ਵਿੱਚ ਜੇ ਗੱਲ ਕਰੀਏ ਪੰਜਾਬ ਦੀਆਂ 'ਚ, ਤੇ ਆਲੂ ਫਿਰੋਜ਼ਪੁਰੋਂ ਹੀ ਲੋਡ ਹੋ ਕੇ ਜਾਂਦਾ ਬਈ, ਯਾਨੀ ਆਲੂ ਦੀ ਲੋਡਿੰਗ ਮੰਡੀ ਇਹਨੂੰ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ ਨੂੰ। ਤੇ ਫਿਲਹਾਲ ਜਿਹੜਾ ਟਾਈਮ ਹੋ ਗਿਆ ਦਸ ਵੱਜ ਗਏ ਤੇ ਉਨਾਹਠ ਮਿੰਟ ਹੋ ਗਏ, ਗਿਆਰਾਂ ਵਜੇ ਕਹਿੰਦੇ ਇੱਥੇ ਬੋਲੀ ਸਟਾਰਟ ਹੋ ਜਾਣੀ ਆ ਜੀ ਆਲੂ ਦੀ। ਤੇ ਤੁਹਾਨੂੰ ਸਾਰੀ ਵੀਡੀਓ ਵਿਖਾਵਾਂਗੇ ਜੀ ਕਿੰਨਾ ਰੇਟ ਇੱਥੇ ਆਲੂ ਦਾ ਚੱਲੀ ਜਾਂਦਾ ਜੀ ਫਿਰੋਜ਼ਪੁਰ ਮੰਡੀ ਦੇ ਵਿੱਚ। ਆਜੋ ਕਰਾਂ ਦੀ ਬਾਈ, ਬੋਲੀ ਸਟਾਰਟ ਹੁੰਦੀ ਆ ਤੇ ਕਰਦੇ ਆਂ ਗੱਲਬਾਤ। ਇਕੱਠੇ ਹੋ ਕੇ ਇੱਧਰ ਦੇਖੋ ਇੱਧਰ। ਹੋਰ ਜੀ ਸੇਠ ਸਾਹਿਬ ਠੀਕ ਆ ਜੀ? ਵਧੀਆ, ਕਿਰਪਾ, ਚਲੋ ਵਧੀਆ ਵਧੀਆ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਠੀਕ ਆ, ਵਧੀਆ ਵਧੀਆ ਭਰਾ। ਤੇ ਦੇਖਦੇ ਆ ਬਾਈ ਅੱਜ ਜਿਹੜੇ ਰੇਟ ਰੂਟ ਇੱਥੇ ਕੀ ਜਾਂਦੇ ਆ ਫਿਰੋਜ਼ਪੁਰ ਮੰਡੀ ਦੇ ਵਿੱਚ ਆਲੂਆਂ ਦੇ। ਸਾਰੇ ਐਨ ਗੱਲਾਂ ਬਾਤਾਂ ਕਰੀ ਜਾਂਦੇ ਆ ਜੀ ਤੇ ਹੱਸਦੇ ਖੇਡਦੇ। ਤੇ ਦੇਖਦੇ ਅੱਜ ਸਿਰੇ ਦਾ ਭਾਅ ਕਿੰਨਾ ਜਾਂਦਾ ਆਲੂ ਦਾ, ਤੁਹਾਨੂੰ ਐਂਡ ਦੇ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ ਜੀ ਵੀ ਸਿਰੇ ਦਾ ਆਲੂ ਇੱਥੇ ਬਾਈ ਕੀ ਰੇਟ ਕਰਦੇ।
ਆਇਓ ਆਇਓ ਆਇਓ।
ਮੈਂ ਵੈਰੀ ਗੁੱਡ ਯਾਰ, ਵੈਰੀ ਗੁੱਡ। ਮੁੰਡੇ ਨੂੰ ਵੀਡੀਓ ਬਣਾਉਣ ਦੇ ਨਾਲ ਨਾਲ ਜੀ।
ਆਏ ਹਾਏ ਤੇਰੇ ਲਾ ਦਈਏ ਮੈਕ ਆਵਾਜ਼ ਆ ਜੂਗੀ ਬਾਈ।
ਵੈਰੀ ਗੁੱਡ, ਲਾ ਲਾ ਜ਼ਰੂਰ ਯਾਰ।
ਬਾਈ ਕੀ ਹਾਲ ਚਾਲ ਆ ਭਰਾ? ਠੀਕ ਹੈ ਜੀ, ਵਧੀਆ ਭਰਾ।
ਹਾਂਜੀ ਹਾਂਜੀ ਜ਼ਰੂਰ ਜੀ, ਵੈਰੀ ਗੁੱਡ ਯਾਰ, ਮੁੰਡਾ ਵੀਡੀਓ ਬਣਾਉਣ ਦਿਓ।
ਓਏ ਹੋਏ ਹੋਏ,
ਕਿੰਨੇ ਗੱਟੇ ਨੇ?
ਆਲੂ ਵੇਖੋ ਬਈ, ਕੁਆਲਿਟੀ ਵੇਖੋ ਇੱਧਰ ਆਲੂ।
ਚਲੋ ਵੀ ਚਲੋ, ਇੱਕ ਸੌ ਪੈਂਤੀ ਗੱਟੇ ਤੇ ਕੋਈ ਛੜਾਣਾ ਛੁੜਾ ਕਿਸੇ ਨਹੀਂ ਕੋ ਹਜ।
ਇੱਕ ਸੌ ਪੈਂਤੀ ਗੱਟੇ ਸ਼ੇਰੋ। ਹਾਂਜੀ,
ਪੱਕੀ ਬੋਲੀ, ਪੱਕੀ ਬੋਲੀ।
ਆਹ ਵੇਖੋ ਬਈ ਆਲੂ ਦੀ ਕੁਆਲਿਟੀ ਵੇਖੋ ਯਾਰ, ਘੈਂਟ ਪੂਰੀ।
ਬੋਲੋ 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 ਸ਼ੇਰੋ। ਇੱਕ ਸੌ ਪੈਂਤੀ ਗੱਟੇ।
ਇੱਕ ਸੌ ਤੇ ਪੈਂਤੀ ਗੱਟੇ।
ਲੋ ਤਿੰਨ ਸੌ ਵੀਹ, ਇਹ ਛੋੜ ਕੋਈ ਨਹੀਂ ਹੈਗੀ। ਤਿੰਨ ਸੌ ਵੀਹ,
ਪੱਕੀ ਬੋਲੀ ਸ਼ੇਰੋ, ਪੱਕੀ ਬੋਲੀ।
ਸਾਢੇ ਤਿੰਨ ਸੌ।
ਜਿਹੜਾ ਬਾਊ ਜੀ ਹੁਕਮ ਕਰੋ ਕਿਹੜਾ ਲਾਈਏ? ਆ ਜਿਹੜਾ ਜੀ।
ਇੱਕ ਸੌ ਪੈਂਤੀ ਗੱਟੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਪਚਵੰਜਾ,
ਲੈ ਬਾਈ
ਧਰਮਿੰਦਰ ਬਾਊ, ਆਲੂ ਵੇਖਣ ਦੀ ਲੋੜ ਨਹੀਂ, ਆਲੂ ਦੀ ਗਰੰਟੀ ਹੋਵੇ ਜੀ।
ਲਓ ਜੀ, ਲਓ ਜੀ ਭਾਜੀ, ਦੇਖੋ ਤੁਸੀਂ, ਪਚਵੰਜਾ, ਸੱਠ, ਸੱਤਰ। ਵੀਰੇ ਛੋੜ ਕੋਈ ਨਹੀਂ ਹੈਗੀ। ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਨੱਬੇ, ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਪੰਜ। ਨਾ ਵੀਰੇ ਕਹੀ ਜਾਂਦੇ ਆ, ਆ ਇੱਧਰ।
ਲਾਗਾ ਛੱਡਿਆ ਜਾਗਾ।
ਦਸ, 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 ਤਿੰਨ।
ਆ ਬਾਬਾ ਜੀ
ਉਹ ਨਹੀਂ ਯਾਰ, ਦਸ, ਚਾਰ ਸੌ ਦਸ। ਲਓ ਜੀ ਲਓ, ਚਾਰ ਸੌ ਦਸ, ਚਾਰ ਸੌ ਦਸ, ਸੁਪਰ ਮਾਲ ਸੁਪਰ, ਚਾਰ ਸੌ ਦਸ,
ਬਾਊ, ਮਾਲ ਦੀ ਗਰੰਟੀ ਹੋਵੇ ਜੀ। ਹਾਂਜੀ,
ਆਇਆ ਲਾਈ ਫਿਰ ਦਸ ਰੁਪਏ ਕੱਟਾ।
ਚਾਰ ਸੌ ਛੱਡ ਯਾਰ, ਐਵੇਂ ਉਹਨੂੰ ਕਹਿ ਤਾ ਹੀ। ਚਾਰ ਸੌ ਦਸ ਚਾਚਾ ਬੋਲਣਾ ਆਪਾਂ, ਚਾਰ ਸੌ ਦਸ ਜਾਵੇ ਜਾਵੇ ਜਾਵੇ, ਬੋਲਣਾ ਗਏ ਚਾਰ ਸੌ ਦਸ। ਚਾਚਾ ਆਇਆ, ਇਹ ਇੱਕ ਸੌ ਪੈਂਤੀ ਘੰਟੇ ਚਾਰ ਸੌ ਦਸ ਚੱਲਿਆ ਹੀ, ਛੋੜ ਕੋਈ ਨਹੀਂ ਜੇਗੀ।
ਪੱਕੀ ਬੋਲੀ।
ਚਾਰ ਸੌ ਦਸ ਨਹੀਂ, ਛੋੜ ਕੋਈ ਨਹੀਂ ਹੈਗੀ। ਜਾਵੇ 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 ਜਾਵੇ, ਚੱਲੀਏ ਆ, ਚੱਲ ਵੀ ਸ਼ੇਰਾ।
ਲੈ ਬਾਈ
ਹਾਂਜੀ,
ਚਾਰ ਸੌ ਨੋਟ ਕਰੀਏ।
ਚਾਰ ਸੌ ਤੇ ਦਸ ਹੋ ਗਈ ਬਾਈ।
ਪੱਕਾ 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 ਪੱਕਾ।
ਬੰਨੇ ਹੱਥ
ਆ ਚਾਰ ਸੌ ਦਸ ਰੁਪਈਏ ਨੂੰ ਬਾਈ ਜਿਹੜਾ ਆਹ ਆਲੂ ਵਿਕ ਗਿਆ ਜੀ ਇੱਥੇ
ਫੜ।
ਆ ਲਾ ਆਇਆ ਵੀਰ,
ਫਿਰੋਜ਼ਪੁਰ ਮੰਡੀ ਦੇ ਵਿੱਚ। ਹਾਂਜੀ ਬਾਈ, ਲਾਉਣਾ
ਇੱਕ ਸੌ ਪੈਂਤੀ ਕੱਟੇ ਨੇ, ਜੇਬ ਚ ਪਾ ਲਾ।
ਇਹ
ਇੱਕ ਸੌ ਪੈਂਤੀ ਕੱਟੇ ਨੇ
ਬਾਈ।
ਜੇਬ ਚ ਪਾ ਨਾਲ ਖੜ ਜਾਂਦੇ ਆ।
ਵੀਹ ਮੈਂ।
ਆ ਬੱਲੇ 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 ਬੱਲੇ, ਕੁਆਲਿਟੀ ਵੇਖੋ ਬਈ ਇਧਰ
ਆ ਤੇਰੀ ਆਵੇ, ਆ ਤੇਰੀ
ਲੋ ਤਿੰਨ ਸੌ ਪੰਜਾਹ,
ਆਲੂ।
ਆਵਾਜ਼ ਆਣੀ ਤੇਰੀ ਇਧਰ ਨੂੰ।
ਆ ਬੱਲੇ
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਪਚਵੰਜਾ
ਹੈ ਅੱਜ ਆਇਆ ਬੀਚ ਵੱਖਰੇ ਵੱਖਰੇ ਜਾਣ, ਘਬਰਾਣਾ ਨਹੀਂ ਤੂੰ ਚਾਚਾ।
ਪੰਜਾਹ ਜੀ, ਤਿੰਨ ਸੌ ਪਚਵੰਜਾ, ਸੱਠ, ਹਾਂਜੀ ਹਾਂਜੀ, ਸੱਠ, ਪੈਂਹਠ, ਸੱਤਰ, ਪਝੱਤਰ, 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 ਤਿੰਨ ਸੌ ਪਝੱਤਰ, ਹਾਂਜੀ, ਅੱਸੀ ਆ, ਦੋ ਬੋਲੀਆਂ, ਪਚਾਸੀ ਆ, ਨੱਬੇ, ਨੱਬੇ ਕਰੋ ਪੱਕਾ ਯਾਰ ਹੁਣ।
ਅੱਜ ਵੱਖਰੇ ਵੱਖਰੇ ਵੇਚਾਂਗੇ। ਕੀ ਕਰਦਾ
ਪਚਾਨਵੇਂ, ਹੁਣ ਪੱਕਾ ਹੋ ਗਿਆ। ਹਾਂ, ਪਚਾਨਵੇਂ, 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 ਜਾਏ ਪਚਾਨਵੇਂ, ਜਾਏ ਪਚਾਨਵੇਂ, ਜਾਏ ਪਚਾਨਵੇਂ, ਹਾਂਜੀ, ਜਾਏ, ਜਾਏ ਪਚਾਨਵੇਂ ਵੀਰ, ਪਚਾਨਵੇਂ,
ਅਜੇ ਨਹੀਂ ਹੁੰਦਾ।
ਭਾਈ ਨੂੰ ਸੌਦਾ ਦੇ ਦਿਓ ਮਟਰ ਤੇ।
ਜਾਏ ਪਚਾਨਵੇਂ, ਜਾਏ ਬਈ, ਜਾਏ ਪਚਾਨਵੇਂ, ਹੈਗਾ ਕੋਈ?
ਚਲੋ ਜੀ, ਹੋ ਗਿਆ ਕੰਮ। ਨਹੀਂ
ਚਾਰ ਸੌ ਬਣ ਗਈ ਗੱਲ, ਚਾਰ ਸੌ, ਜਾਏ ਬਈ, ਚਾਰ
ਉਹ ਬੱਲੇ, ਚਾਰ ਸੌ ਤੇ ਚੱਲਦਾ ਬਾਈ ਕੰਮ।
ਆਹ ਆਲੂ ਆ ਬਾਈ, ਕੁਆਲਿਟੀ ਵੇਖੋ।
ਸੌ ਰੁਪਏ ਤਿੰਨ ਬਈ ਆ।
ਆ ਨੌਵਾਂ ਘਰ ਵੇਖੋ ਹੁਣ।
ਅੱਛਾ ਠੀਕ ਆ, ਸਹੀ ਆ।
ਉਹ ਹੈਗਾ ਨਾਲ ਮਲਕੀਤ ਕੇ ਨਹੀਂ ਹੈਗਾ, ਮੈਂ ਦੱਸ ਦੇ।
ਲੈ ਬਾਈ ਆ ਚਾਰ ਸੌ ਰੁਪਈਏ ਹੋ ਗਿਆ ਬਾਈ। ਆ ਗਿਆ ਲਾਲ ਆਲੂ ਬਾਈ। ਇਹ ਬਾਈ ਅਰੁਣਾ ਕੇ ਐਲ ਆਰ ਜੀ? ਅਰੁਣ ਕੁਆਲਿਟੀ।
ਬੋਲੋ ਜੀ ਬੋਲੋ, ਕੀ ਬੋਲੀਏ? ਨਾ ਰੱਖੋ ਸ਼ੇਰੋ।
ਲਾਲ ਆਲੂ, ਇਹ ਲਾਲ ਆਲੂ ਆ ਗਿਆ।
ਪੱਕੀ ਬੋਲੀ ਜੇ ਸ਼ੇਰਾ।
ਕੁਆਲਿਟੀ ਵੇਖੋ ਬਈ ਇਧਰ ਸਿਰਾ।
ਤੁਹਾਡੀ ਫੋਟੋ ਆਈ ਨਾ
ਰੱਖੋ ਨਾ ਯਾਰ। ਆ ਗਈ, ਅੱਜ ਆ ਗਈ।
ਵਾਹ ਜੀ ਵਾਹ। ਜੈ ਪੰਜ ਸੌ ਰੁਪਏ, ਪੰਜ ਸੌ ਦਸ, ਜੈ ਪੰਜ ਸੌ ਦਸ।
ਦੇ ਮੁਫਤੀ ਮਾਲ ਤੁਹਾਡੀ ਫੋਟੋ ਨਾਲ ਲਾਣਗੇ। ਕਿੰਨੇ ਕੱਢਿਆ?
ਗੱਟਾ ਇੱਕੋ ਹੀ ਸੌ ਹੈ, ਇੱਕੋ ਹੀ ਸੌ।
ਪੰਜ ਸੌ ਦਸ ਤੇ ਪੰਜ ਸੌ ਪੰਦਰਾਂ,
ਪੰਜ ਸੌ ਪੰਦਰਾਂ ਤੇ ਵੀਹ, ਪੱਚੀ, ਤੀਹ, ਪੰਜਾਹ।
ਉਹ ਪਚਵੰਜਾ ਲੈਣਾ ਨਹੀਂ ਆਪਾਂ ਭਾਵੇਂ।
ਜੈ ਪਚਵੰਜਾ,
ਹਾਂ
ਬੋਲਣਾ ਪਚਵੰਜਾ, ਸੱਠ, ਸੱਠ, ਬੋਲਣਾ ਬੋਲਣਾ ਜਾਂਦਾ। ਜੈ ਪੰਜ ਸੌ ਸੱਠ ਰੁਪਏ। ਗੱਟਾ ਇੱਕ ਵੀ ਨਹੀਂ ਮਿਲਣਾ ਜੇ, ਬੋਲੀ ਬੋਲ ਸਕਦੇ ਜੀ, ਸਾਰੇ ਮਿਲਣਗੇ ਜੇ ਮਿਲਣਗੇ ਤਾਂ।
ਖਾਲੀ ਦੇ ਦੇਂਗੇ ਨਾ
ਜੈ ਪੰਜ ਸੌ ਸੱਠ, ਬੋਲਣਾ ਬੋਲਣਾ ਧਰਮਿੰਦਰ। ਪੰਜ ਸੌ ਸੱਠ, ਪੈਂਹਠ, ਸੱਤਰ, ਜੈ ਸੱਤਰ। ਆਲੂ ਤੁਹਾਨੂੰ ਕਿਹੜਾ ਮਿਲਣਾ ਹੈ?
ਤੁਹਾਨੂੰ ਹੀ ਮਿਲਣਾ।
ਬੋਲੀ ਕਰਾਉਣੀ ਸੀ, ਤਸੱਲੀ ਕਰਾਉਣੀ ਹੈ।
ਬਾਹਰ ਸਿੱਧੀ ਬੋਲੀ ਉਹਦਾ ਨਾ
ਪੰਜ ਸੌ ਸੱਤਰ ਬੋਲਣਾ, ਪਝੱਤਰ, ਅੱਸੀ। ਅਗਲਾ ਰੱਖੀ ਜਾਂਦਾ ਉੱਤੇ ਉਹ ਕੈਮਰੇ ਵਾਲਾ। ਪੰਜ ਸੌ ਅੱਸੀ,
ਨਹੀਂ, ਜੇ ਕੋਈ ਕੈਮਰੇ ਵਾਲੇ ਤੇ ਰੱਖ ਦੇਵੇ ਫੇਰ।
ਪੰਜ ਸੌ ਅੱਸੀ, ਪਚਾਸੀ। ਹਾਂਜੀ ਬਾਈ ਜੀ, ਨੱਬੇ। ਉਹ ਕੈਮਰੇ ਵਾਲਾ ਬੋਲਦਾ ਹੀ ਨੱਬੇ।
ਛੇਤੀ ਹੋ ਕੰਮ।
ਬੋਲਣਾ ਬੋਲਣਾ ਬੋਲਣਾ। ਪੰਜ ਸੌ ਨੱਬੇ ਰੁਪਏ ਬਾਈ ਚੱਲਿਆ। ਚੱਲ ਸ਼ੇਰਾ ਫਿਰ ਲੈ ਜਾ ਡਿੱਗਦੇ
ਚੱਕੋ ਬਾਈ, ਲਓ ਬਾਈ ਛੇ ਸੌ ਦੇ ਨੇੜੇ ਤੇੜ ਬਾਈ ਇਹ ਮੈਂ ਕਿਹਾ ਜੀ ਲਾਲ ਆਲੂ ਜਿਹੜਾ ਹਨਾ ਛੇ ਸੌ ਰੁਪਈਏ ਦੇ ਨੇੜੇ ਤੇੜ ਇਹ ਰੇਟ ਹੋ ਗਿਆ ਜੀ ਲਾਲ ਆਲੂ ਦਾ।
ਉੱਥੇ ਲੈ ਜਾ ਫਿਰ, ਹੁਣ ਕੀ ਕਰੀਏ? ਬੋਲਦਾ ਕੋਈ ਨਹੀਂ, ਮੈਂ ਤਾਂ ਧੱਕਾ ਲਾਈ ਜਾਂਦਾ, ਉਹ ਤੇਰੇ ਸਾਹਮਣੇ ਹੀ ਹੈ ਹੁਣ।
ਫੇਰ ਆ ਗਿਆ ਬਾਈ ਚਿੱਟਾ ਆਲੂ ਹੀ ਆ ਗਿਆ ਇੱਧਰ।
ਉਹ ਬੜਾ ਭਾ ਏ।
ਉਹ ਵਾਧੂ ਏ।
ਆਹ ਵੇਖੋ ਇੱਧਰ ਮੋਟਾ ਆਲੂ ਬਾਈ ਆ ਵੀ ਥੋੜਾ ਜਿਹਾ ਨਾ ਆ ਮੀਡੀਅਮ ਹੈਗਾ ਜੀ, ਆਹ ਮੋਟਾ ਆਲੂ ਆ ਗਿਆ ਬਾਈ, ਕੁਆਲਿਟੀ ਵੇਖੋ ਡਾਇਮੰਡ ਆਲੂ ਆ ਗਿਆ ਬਾਈ।
ਮੈਂ ਕਿਹਾ ਲਾ ਲਾ ਯਾਰ, ਕਿਹੜਾ ਹੋਣਾ ਅੱਗੇ ਹੋਰ ਲਾ ਲਾ। ਪੰਜ ਸੌ ਨੱਬੇ ਪੱਕੇ ਲਗਾ ਕੇ, ਪੱਕੇ ਪੱਕੇ ਆ।
ਉਹ ਕਿ ਮੰਡੀ ਦੇ
ਹਾਏ ਹਾਏ,
ਪ੍ਰਧਾਨ ਸਾਹਿਬ ਆ ਜੀ ਇਹ, ਠੀਕ ਆ, ਕੀ ਬਾਤ ਹੈ ਜੀ।
ਬੋਲੋ ਯਾਰ, ਬੋਲੋ।
ਚਲੋ ਤਿੰਨ ਸੌ ਰੱਖੋ।
ਲੈ ਤਿੰਨ ਸੌ, ਤਿੰਨ ਸੌ ਦਸ, ਇੱਕ ਸੌ ਵੀਹ ਘਟੇ, ਤਿੰਨ ਸੌ ਦਸ, ਤਿੰਨ ਸੌ ਦਸ, ਵੀਹ,
ਲੈ ਬਈ ਕੁਆਲਿਟੀ ਇੱਧਰ
ਪੰਜੀ
ਪੱਚੀ, ਤੀਹ, ਸਵਾ ਸੌ ਘਟਾ ਕਰੀਬ।
ਪੰਜਾਹ ਬੋਲੀ ਯਾਰ ਤੂੰ।
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਸੱਠ, ਸੱਠ, ਪੈਂਹਠ, ਸੱਤਰ, ਸੱਤਰ, ਤਿੰਨ ਸੌ ਸੱਤਰ, ਪਝੱਤਰ, ਪਝੱਤਰ, ਅੱਸੀ, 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 ਤਿੰਨ ਸੌ ਅੱਸੀ, ਪਚਾਸੀ, ਪਚਾਸੀ, ਤਿੰਨ ਸੌ ਪਚਾਸੀ, ਪੰਜਾਹ, ਨੱਬੇ, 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 ਤਿੰਨ ਸੌ ਨੱਬੇ, ਤਿੰਨ ਸੌ, ਕੋਈ ਛੋਟ ਨਹੀਂ ਹੈਗੀ।
ਨੱਬੇ ਨੱਬੇ। ਤੂੰ ਮੇਰੇ ਨਾਲ ਹੈ, ਤੂੰ ਮੇਰੇ ਨਾਲ ਹੈ। ਹਾਂ ਪੱਕੇ।
ਪੱਕੇ ਪੱਕੇ ਪੱਕੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ।
ਤੂੰ ਮੇਰੇ ਨਾਲ ਹੈ
ਜਾਏ ਬਈ, ਜਾਏ, ਜਾਏ ਪੁੱਤਰ, ਜਾਏ। ਚਲੋ ਜੀ, ਆ ਲੈ ਲਓ ਪੁਰਜਾ ਉਹਦਾ ਬਈ, ਆ ਪੁਰਜਾ ਲੈ ਲਓ ਉਹਦਾ।
ਲਓ ਬਾਈ ਤਿੰਨ ਸੌ ਠੀਕ ਆ ਭਰਾ।
ਹੈ ਚੱਲ ਚੱਲੀ, ਚਲੋ ਵੀ ਚਾਰਜਰ ਕਰ ਲਓ ਯਾਰ, ਆ ਲੈ ਲਓ ਵੀ, ਲੈ ਲਓ।
ਹਾਂਜੀ ਲਓ ਬਾਈ ਜੀ, ਲਓ। ਹੋਰ ਠੀਕ ਹੈ ਜੀ, ਕਿਵੇਂ ਸਿਹਤ ਬਾਈ?
ਟਰੈਕਟਰ ਲਿਆਓ ਆਈ ਬਾਈ ਕੋਲੇ।
ਲਾਉਂਗੇ ਟੁੱਟ ਟੁੱਟ ਬੋਲੀ
ਸ਼ਾਮ ਲਾਲ ਜੀ ਨਾ ਰੱਖੀਏ।
ਫੜ ਕੇ।
ਨਾ ਕੇਵਲ।
ਇਹ Pendu Kitta ਬਾਈ ਚੈਨਲ ਜੀ।
ਨਹੀਂ, ਆਲੂ ਦਾ ਰੱਖੀਏ, ਉਹ ਤਾਂ ਹੈਗਾ ਹੀ ਹੈ। ਕੀ ਬੋਲ ਗਏ? ਗੱਟਾ ਹੋਰ ਲਾ ਕਾਕੇ ਇੱਕ ਹੱਥ ਲਾਓ, ਕਿਹੜਾ ਲਾਈਏ?
ਵੇਖਿਓ ਬਾਈ, ਵੇਖਿਓ ਮਾੜਾ ਜਿਹਾ ਭਰਾ ਵੇਖਿਓ। ਲਓ ਬਾਈ ਆਹ ਆਲੂ ਬਾਈ ਵਿੱਚ ਕੁਆਲਿਟੀ ਵੇਖ ਲਓ ਜੀ, ਵਿੱਚ ਮੀਡੀਅਮ ਛੋਟੇ ਛੋਟੇ ਆਲੂ ਵੀ ਆ ਤੇ ਮੋਟੇ ਮੋਟੇ ਆਲੂ ਵੀ ਹੈਗੇ ਬਾਈ।
ਕੀ ਬੋਲ ਗਏ?
ਆ ਵੇਖੋ ਨਾ, ਤੇ ਉਹੋ ਜਿਹਾ ਰੇਟ ਲੱਗਣਾ, ਦੇਖਦੇ ਆਂ ਬਾਕੀ।
ਧਰਮਿੰਦਰ ਜੀ ਕੀ ਨਾਂ ਰੱਖੀਏ?
ਬੋਲੋ ਕੀ ਬੋਲਾਂ? ਲਓ ਜੀ, ਤਿੰਨ ਸੌ ਤੀਹ ਪੱਕੀ ਬੋਲੀ ਪੱਕੀ। ਤਿੰਨ ਸੌ ਤੀਹ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ, ਪਚਾਸੀ, ਪਚਾਸੀ ਨਹੀਂ, ਪਚਾਸੀ, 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 ਤਿੰਨ ਸੌ ਪਚਾਸੀ, ਤਿੰਨ ਸੌ ਪਚਾਸੀ, ਤਿੰਨ ਕਿੱਥੇ ਜਾਏਗਾ? ਇੱਧਰ ਪਚਾਸੀ, ਨੱਬੇ ਪਾਵਾਂ ਨਾ ਬੋਲੀ, ਨੱਬੇ, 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 ਨੱਬੇ ਜਾਏ ਤਿੰਨ ਸੌ ਨੱਬੇ। ਹਾਂਜੀ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ, ਸੌ ਗੱਟਾ ਹੀ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ ਜਾਏ, ਤਿੰਨ ਸੌ ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਪੰਜ ਮਾਲ ਖੜਾ ਹੈ, ਚਾਰ ਸੌ ਪੰਜ, ਚਾਰ ਸੌ ਪੰਜ ਮਾਲ ਵੇ, ਚਾਰ ਸੌ ਪੰਜ ਜਾਏ, ਚਾਰ ਸੌ ਪੰਜ ਜਾਏ, ਜਾਏ, ਜਾਏ ਖੱਟ ਵੀ।
ਪੰਜ ਚਾਰ ਸੌ, ਬਾਬਾ ਹੈ।
ਲੈ ਬਾਈ ਚਾਰ ਸੌ ਪੰਜ ਇਹ ਵੇਖ ਗਿਆ ਬਾਈ ਆਲੂ ਜਿਹੜਾ ਚਾਰ ਸੌ ਤੇ ਪੰਜ ਰੁਪਈਏ ਹਨਾ। ਤੇ ਬਾਕੀ ਨਗ ਬਹੁਤ ਖੜੇ, ਆਪਾਂ ਹੋਰ ਵੇਖਦੇ ਆ ਬਾਕੀ ਸਿਰੇ ਦੀ ਕੁਆਲਿਟੀ ਵਾਲੀ ਵੀ ਜਿਹੜਾ ਕਿੰਨਾ ਰੇਟ ਜਾਂਦਾ ਮਿੱਤਰੋ।
ਆ ਇਹ ਸੁਪਰ ਟੌਪ ਆਲੂ ਸੁਪਰ ਇੱਕ ਨੰਬਰ ਹੋਏਗਾ, ਮੋਟਾ ਫੁੱਲ ਮੋਟਾ।
ਅਗਲੀ ਦੁਕਾਨ ਤੇ ਆ ਗਿਆ ਬਾਈ, ਅਗਲੀ ਫੜ ਤੇ ਆ ਗਿਆ, ਵੇਖੋ ਉਧਰ।
ਅੱਗੇ ਕਰ ਪਾਸੇ ਉਹ ਹੋਣਾ ਵੱਡਾ। ਕਿਹੜਾ ਲਾਉਣਾ ਹੈ? ਤੂੰ ਅਗਲਾ, ਇਹ ਤੂੰ ਅਗਲਾ।
ਮੁੰਡਾ ਕਹਿਣੇ ਤੋਂ ਬਾਹਰ ਵੀ ਹੋ ਸਕਦਾ ਕਈ ਵਾਰੀ।
ਆਇਆ ਇੱਧਰ ਆ, ਜਿੰਦੇ ਪੈਰ ਹੈ ਤੇਰਾ ਪਰਲਾ ਵਾਲਾ ਲਾ। ਫੜੋ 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 ਫੜ ਯਾਰ। ਲਓ ਜੀ, ਕਰੋ ਚੈੱਕ,
ਇਹ ਨਹੀਂ ਗਵਾਚਦਾ ਭਾਵੇਂ ਭੈਣ ਜਿੱਥੇ ਮਰਜ਼ੀ ਪਹੁੰਚ ਜੇ।
ਕਰੋ ਚੈੱਕ ਜੀ। ਲਓ ਜੀ, ਠੀਕ ਹੈ।
ਹੂੰ ਲੈ ਬਾਈ ਕੁਆਲਿਟੀ ਵੇਖੋ ਇਹ ਜ਼ਰੂਰ।
ਬੋਲੋ ਜੀ, ਕੀ ਬੋਲੀਏ? ਬੋਲੋ ਬੋਲੋ ਜੀ। ਲਓ ਜੀ, ਤਿੰਨ ਸੌ ਵੀਹ, ਤੀਹ, ਚਾਲੀ, ਪੰਜਾਹ, ਤਿੰਨ ਸੌ ਪੰਜਾਹ, ਪਚਵੰਜਾ, ਤਿੰਨ ਸੌ ਪਚਵੰਜਾ, ਇੱਕ ਸੌ ਉਨੱਤੀ ਕੱਟੇ ਨਹੀਂ, ਆਪਣਾ ਪੱਚੀ ਰੱਖਣੇ ਨੇ।
ਆ ਵੇਖੋ ਕੁਆਲਿਟੀ ਵਿੱਚ ਮੀਡੀਅਮ ਵੀ, ਛੋਟੇ ਵੀ, ਮੋਟੇ ਆਲੂ ਜ਼ਿਆਦੇ।
ਇੱਕ ਸੌ ਚਾਰ ਕੱਟੇ ਯਾਰ। ਹਾਂਜੀ, ਇੱਕ ਸੌ ਚਾਰ ਕੱਟੇ ਜੀ। ਤਿੰਨ ਸੌ ਪਚਵੰਜਾ, ਸੱਠ, ਤਿੰਨ ਸੌ ਸੱਠ, ਪੈਂਹਠ, ਸੱਤਰ, ਦੋ ਬੋਲੀਆਂ ਹੋ ਗਈਆਂ। ਸੱਤਰ, ਚੱਲ ਕੋਈ ਗੱਲ ਨਹੀਂ। ਹਾਂਜੀ, ਸੱਤਰ, ਪਝੱਤਰ, ਪਝੱਤਰ, ਹਾਂ ਹਾਂ, ਅੱਸੀ ਆ, ਅੱਸੀ ਆ, ਅੱਸੀ ਆ, ਤਿੰਨ ਸੌ ਅੱਸੀ ਆ, ਇਹ ਇੱਕ ਸੌ ਚਾਰ। ਹਾਂਜੀ, ਅੱਸੀ ਆ, ਜਿਹੜਾ ਮਰਜ਼ੀ ਯਾਰ ਸਾਰਾ ਪੜ ਦੇ ਤੂੰ, ਉਹ ਲੈ ਫੜ। ਹਾਂਜੀ, ਜਾਂਦੀਏ ਜਾਏ ਅੱਸੀ ਆ, ਜਾਏ ਅੱਸੀ। ਵਤਨ ਦੀ ਮਿੱਟੀ ਹੈ ਵੀਰੇ, ਵਤਨ ਦੀ ਮਿੱਟੀ ਹੈ, ਇਹ ਤਾਂ ਆਵੇਗੀ ਆਵੇਗੀ। ਜਾਏ ਜਾਏ ਅੱਸੀ ਆ, ਜਾਏ ਜਾਏ ਜੀ, ਜਾਏ ਅੱਸੀ। ਹੈਗਾ ਕੋਈ ਸ਼ੇਰ? ਹਾਂਜੀ, ਜਾਏ ਬਈ, ਜਾਏ ਬਈ, ਜਾਏ ਫਿਰ ਖਟੋ ਜੀ।
ਲਓ ਬਾਈ ਤਿੰਨ ਸੌ, ਇਹ ਚ ਮਿੱਟੀ ਥੋੜੀ ਜ਼ਿਆਦਾ ਸੀਗੀ ਬਾਈ ਤੇ ਕੁਆਲਿਟੀ 'ਚ ਵੀ ਆਲੂ ਥੋੜਾ
ਪੰਜਾਹ ਪੰਜਾਹ ਲਾਓ। ਹਲੋ ਜੀ,
ਅੱਸੀ ਗੱਟੇ ਪੰਜ ਵਜੇ ਜੀ।
ਛੋਟਾ ਸੀ, ਇਹਦੇ ਕਰਕੇ ਰੇਟ ਡਾਊਨ ਆ ਗਿਆ।
ਜਾਂਦੇ
ਆ ਲਾਲ ਆਲੂ ਦੀ ਵੀਡੀਓ ਦੇਖ ਕੇ ਜਾਂਦੇ ਆ ਜੀ। ਆ ਲਾਲ ਆਲੂ ਫੇਰ ਆ ਗਿਆ ਬਾਈ, ਵੇਖੀ ਬਿਮਾਰ।
ਆਹੋ
ਲੈ ਬਾਈ
ਅੱਸੀ ਗੱਟੇ ਪੰਜ ਵਜੇ ਜੀ।
ਆ ਵੇਖੋ ਕੁਆਲਿਟੀ ਬਾਈ ਦੀ।
ਅੱਸੀ ਕੱਟੇ ਤੇ ਜ਼ਿਆਦਾ ਹੋਏ ਨੇ।
ਹਾਂਜੀ, ਬੋਲੋ ਜੀ।
ਹਲਾ ਲੈ
ਹਾਂਜੀ ਵੀਰ ਜੀ, ਪੰਜ ਸੌ ਜੀ, ਪੰਜ ਸੌ ਦਸ ਵੀਹ ਤੀਹ, ਛੇ ਸੌ ਤੀਹ ਜੀ,
ਲਾਲ ਆਲੂ ਇਹ ਬਈ ਅਰੁਣ ਆ ਗਿਆ ਕਿ ਐਲ ਆਰ ਆ ਗਿਆ?
ਅਰੁਣ ਆ ਇਹ ਕੁਆਲਿਟੀ ਬਾਈ ਦੀ
ਚਾਲੀ ਜੀ, ਪੰਜਾਹ, ਪੰਜਾਹ, ਸੱਠ, ਛੇ ਸੌ ਸੱਠ ਜੀ, ਛੇ ਸੌ ਸੱਠ, ਅੱਸੀ, ਸੱਤਰ ਜੀ, ਸੱਤਰ।
ਐਲ ਆਰ ਕਿ ਅਰੁਣ?
ਇਹ ਅਰੁਣ ਕੁਆਲਿਟੀ ਬਾਈ ਜਿਹਦੀ ਬੋਲੀ ਲੱਗੀ ਹੈ ਜੀ।
ਛੋੜ ਕੋ ਨਹੀਂ ਵੀਰੇ, ਪੱਕੀ ਬੋਲੀ। ਅੱਸੀ ਜੀ, ਅੱਸੀ, ਛੇ ਸੌ ਅੱਸੀ ਬੋਲੀ ਤੇ ਅੱਸੀ ਕਰ
ਕੱਟੇ ਕਿੰਨੇ ਨੇ? ਜੱਟੇ ਵੀ ਅੱਸੀ।
ਤੇ ਵੀ ਐਸ
ਚੱਲ ਕੋਈ। ਹਾਂਜੀ, ਛੇ ਸੌ ਅੱਸੀ ਜੀ, ਨੱਬੇ ਜੀ, ਨੱਬੇ, ਛੇ ਸੌ ਨੱਬੇ, ਛੇ ਸੌ ਨੱਬੇ, ਪਚਾਨਵੇਂ ਜੀ, ਪੱਕੀ ਬੋਲੀ ਹੈ ਜੀ।
ਪੱਕੀ ਬੋਲੀ ਏ। ਪਿਆਰ ਤਾਂ ਅੰਦਰ ਹੋ ਗਿਆ ਜਾਏਗਾ।
ਉਹ ਨਹੀਂ, ਉਹ ਤਾਂ ਫਿਰ ਪੁਰਾਣਾ ਗਿਆ। ਸੱਤ ਸੌ ਜੀ, ਪੰਜ ਜੀ, ਦਸ, ਦਸ, ਦਸ ਜਾਏ ਜੀ, ਸੱਤ ਸੌ ਦਸ, ਦਸ, ਸੱਤ ਸੌ ਦਸ ਬੋਲਣਾ ਕਿਹੜੇ ਵੀਰ ਨੇ?
ਲਓ ਲਓ ਬਾਈ ਸੱਤ ਦੋ।
ਖੱਟ ਛੇ ਰਹੇ
ਲਿਖੀ ਛੇ ਸੌ ਨੱਬੇ, ਉਹ ਨੱਬੇ।
ਨਹੀਂ ਪਤਾ। ਚੱਲ ਨਹੀਂ, ਨਹੀਂ ਪਾਰ ਕਰਦਾ।
ਆ ਕਰੀ
ਤਿੰਨ ਸੌ ਅੱਸੀ, ਨੱਬੇ, ਚਾਰ ਸੌ।
ਲੈ ਬਾਈ, ਜਿਹੜਾ ਚਿੱਟਾ ਆਲੂ ਹੈ ਹਨਾ, ਤਿੰਨ ਸੌ ਅੱਸੀ, ਤਿੰਨ ਸੌ ਨੱਬੇ ਤੇ ਚਾਰ ਸੌ ਦਸ ਰੁਪਈਏ ਤੱਕ ਜਿਹੜਾ ਚਿੱਟਾ ਆਲੂ ਇੱਥੇ ਵਿਕ ਰਿਹਾ ਫਿਰੋਜ਼ਪੁਰ ਮੰਡੀ ਦੇ ਵਿੱਚ, ਜਿਹੜੀ ਬੋਲੀ ਤੇ ਤੁਸੀਂ ਰੇਟ ਵੇਖਿਆ। ਤੇ ਜਿਹੜਾ ਲਾਲ ਆਲੂ ਆ ਬਾਈ, ਉਹ ਸੱਤ ਸੌ ਤੱਕ ਵੀ ਜਿਹੜੀ ਬੋਲੀ ਜਾਵੜੀ ਸੀ। ਜਿਹੜਾ ਲਾਲ ਆਲੂ ਅਰੁਣ ਕੁਆਲਿਟੀ ਜਿਹੜੀ ਆਲੂ ਦੀ ਆ ਰਹੀ ਆ ਬਾਈ ਹਨਾ। ਤੇ ਫਿਲਹਾਲ ਨਗ ਬਹੁਤ ਖੜੇ ਸੀ ਬਈ ਇੰਨੇ, ਹਲੇ ਗਾਂਹ ਜਾ ਕੇ ਰੇਟ ਵੇਖੋ ਕਿੰਨੇ ਕੁ ਬਦਲਦੇ ਹਨਾ। ਤੇ ਵੀਡੀਓ ਲੰਮੀ ਬਹੁਤ ਹੋ ਜਾਣੀ ਹੈ ਮਿੱਤਰੋ, ਤੇ ਇੰਨੀ ਕੁ quality video like share comment ਜ਼ਰੂਰ ਕਰ ਦਿਆ ਕਰੋ ਬਾਈ, ਜਿਹੜੇ ਵੀਰ ਭਰਾ ਦੇਖਦੇ ਆ ਜੀ ਆਪਣੇ ਨਾਲ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ।